ਕਿ ਜਦੋਂ ਬੱਚੇ ਸਕੂਲ ਜਾਂਦੇ ਨੇ, ਉਹਨਾਂ ਦੇ ਪਿਤਾ ਉਹਨਾਂ ਦੇ ਪਿੱਛੇ ਆਉਂਦੇ ਨੇ, ਜਦੋਂ ਪੇਰੈਂਟਸ ਮੀਟਿੰਗ ਹੁੰਦੀ ਆ, ਉਦੋਂ ਕਿੰਨਾ ਕੁ ਇਹ ਗੱਲ ਮਹਿਸੂਸ ਕਰਦਾ ਕਿ ਅੱਜ ਮੇਰਾ ਸ਼ਾਇਦ ਪਿਤਾ ਹੁੰਦਾ ਤਾਂ ਵੀ ਸ਼ਾਇਦ ਮੇਰੇ ਸਕੂਲੇ ਮੇਰੇ ਨਾਲ ਉੱਥੇ ਹੁੰਦਾ।
ਜਿਹਦੀ ਪ੍ਰੈਸ ਮੀਟਿੰਗ ਹੁੰਦੀ ਆ, ਉਦਣ ਇਹਨੇ ਰੋ ਕੇ ਜਾਣਾ ਵਾ ਕਿ ਅੱਜ ਮੇਰੇ ਪਾਪਾ ਨਹੀਂ ਹੈਗੇ, ਵੀ ਮੇਰੇ ਪਾਪਾ ਹੁੰਦੇ ਤੇ ਉਹ ਜਾਂਦੇ ਸਕੂਲ। ਮੰਮਾ ਤੂੰ ਆਏਂਗੀ ਸਕੂਲ? ਮੇਰੇ ਪੁੱਤ ਟਾਈਮ ਲੱਗੂ ਤੇ ਮੈਂ ਜ਼ਰੂਰ ਆਉਂਗੀ।
ਕਿੱਥੋਂ ਕਿੱਥੋਂ ਪੈਸਿਆਂ ਦਾ ਅਰੇਂਜਮੈਂਟ ਕੀਤਾ ਹੁਣ ਤੱਕ? ਕਿ ਲੱਗਦਾ ਵੀ ਉਹ ਜਿਹੜੇ ਇਲਾਜ ਵਿੱਚ ਵਰਤੇ ਪੈਸੇ ਹਜੇ ਤੱਕ ਕਰਜ਼ਾ ਬਣ ਚੁੱਕਿਆ ਵਾ, ਹਜੇ ਤੁਹਾਡੇ ਤੱਕ ਗਲ ਦੀ ਹੱਡੀ ਤੱਕ ਬਣਿਆ ਵਾ, ਕਿ ਹਜੇ ਵੀ ਤੁਸੀਂ ਉਹ ਜਿਹੜਾ ਕਰਜ਼ਾ ਜਿਹੜਾ ਆਸਤੇ ਆਸਤੇ ਲਾਹ ਰਹੇ ਹੋ?
ਕੁਛ ਇੱਦਾਂ ਮਾਂ ਪਿਓ ਨੇ ਦਾਜ ਵਾਧੂ ਦਿੱਤਾ ਸੀ, ਭਾਂਡਾ ਠੀਕਰ ਪਾ ਕੇ ਲੈ ਜਾਣਾ ਛੇਹਰਟੇ ਜਾ ਕੇ ਵੇਚ ਕੇ, ਚਲੋ ਕੁਛ ਉਹ ਪੈਸੇ ਵੱਟਣੇ, ਇੱਕ ਦੋ ਦਿਨ ਦੀ ਦਵਾਈ ਲਿਆ ਦੇਣੀ, ਫੇਰ ਕੁਛ ਨਾ ਕੁਛ ਜੋੜਨਾ, ਫੇਰ ਕੋਈ ਨਾ ਕੋਈ ਚੀਜ਼ ਵੇਚਣੀ।
ਕੀ ਲੱਗਦਾ ਨਹੀਂ ਭੈਣ, ਕਿਤੇ ਇੰਨੇ ਪੈਸੇ ਇਲਾਜ ਵਿੱਚ ਕਰਾਉਣ ਤੋਂ ਬਾਅਦ ਵੀ ਜਿਹੜੇ ਕਿ ਸਰਦਾਰ ਮੰਗਲ ਸਿੰਘ ਨਹੀਂ ਬਚੇ, ਕਿਤੇ ਮਨ 'ਚ ਉਦਾਸੀ ਹੁੰਦੀ ਹੈ, ਕਿਤੇ ਮਨ 'ਚ ਦੁੱਖ ਹੁੰਦਾ ਵੀ ਸੱਚੇ ਪਾਤਸ਼ਾਹ ਇੰਨਾ ਪੈਸਾ ਲੱਗ ਗਿਆ, ਸਾਡਾ ਕਮ ਸੇ ਕਮ ਸਾਡਾ ਜੀਅ ਤੇ ਘਰ ਦਾ ਮੁਖੀਆ ਤੇ ਬਚਾ ਦਿੰਦਾ, ਆਪਣੇ ਬੱਚਿਆਂ 'ਚ ਆਪਣੇ ਪਰਿਵਾਰ ਵਿੱਚ ਰਹਿੰਦਾ ਕਮ ਸੇ ਕਮ।
ਕੀ ਕਰਨਾ ਕੀ ਨਹੀਂ ਕਰਨਾ ਵੀ ਪਤਾ ਹੀ ਨਹੀਂ ਲੱਗਦਾ, ਕੋਈ ਦਿਮਾਗ ਹੀ ਨਹੀਂ ਕੰਮ ਕਰਦਾ ਵੀ ਕੀ ਮੈਂ ਕਰਾਂ ਤੇ ਕੀ ਨਾ ਕਰਾਂ। ਛੋਟੀ ਜਿਹੀ ਉਮਰ ਦੇ ਵਿੱਚ ਜਵਾਨੀ ਵਾਰੀ ਚ ਇੱਦਾਂ ਹੋ ਜਾਵੇ ਕੋਈ।
ਕਿਹੜੇ ਕਿਹੜੇ ਮਾੜੇ ਹਾਲਾਤਾਂ ਵਿੱਚੋਂ, ਮਾੜੇ ਸਮੇਂ ਚੋਂ, ਮਾੜੇ ਦੌਰ ਚੋਂ ਤੁਹਾਨੂੰ ਇਸ ਪਰਿਵਾਰ ਨੂੰ ਲੰਘਣਾ ਪਿਆ?
ਕਰਜ਼ਾ ਤੇ ਭੈਣ ਹੱਦਾਂ ਤੋਂ ਚੜ੍ਹਿਆ। ਉਹਨਾਂ ਦਾ ਨਾਲੀ ਬਾਥਰੂਮ ਦੀ ਜਿਹੜੀ ਉਹਦੇ 'ਚ ਪੱਥਰੀ ਫਸ ਗਈ ਸੀ, ਚਾਰ ਵਾਰੀ ਫਸੀ, ਚਾਰੇ ਵਾਰੀ ਬਲੈਡਰ ਦਾ ਆਪਰੇਸ਼ਨ ਕੀਤਾ ਚਾਰ ਵਾਰੀ ਡਾਕਟਰਾਂ ਨੇ।
ਕੀ ਲੱਗਦਾ ਨਹੀਂ ਭੈਣੇ ਕਿਤੇ ਇਸ ਪਰਿਵਾਰ ਨੂੰ ਨਜ਼ਰ ਲੱਗ ਗਈ ਕਿਸੇ ਦੀ? ਕਿੰਨਾ ਕੁ ਹੱਸਦਾ ਵੱਸਦਾ ਪਰਿਵਾਰ ਸੀ ਜਦੋਂ ਵਿਆਹ ਕੇ ਇੱਥੇ ਆਏ ਸੀ, ਕਿੰਨੇ ਕੁ ਚਾਅ ਸੀ ਕਿ ਕਿੰਨੀ ਕੁ ਮਿਹਨਤ ਕਰਦੇ ਨੇ ਸਰਦਾਰ ਮੰਗਲ ਸਿੰਘ। ਕਦੀ ਸੋਚਿਆ ਸੀ ਵੀ ਇਸ ਤਰ੍ਹਾਂ ਸਰਦਾਰ ਮੰਗਲ ਸਿੰਘ ਇਸ ਛੋਟੀ ਉਮਰੇ ਤੁਹਾਡਾ ਸਾਥ ਛੱਡ ਕੇ ਚੱਲ ਜਾਣਗੇ?
ਪਰਿਵਾਰ ਦੇ ਨਾਲ ਹੱਸਣਾ ਖੇਡਣਾ ਆਉਣਾ ਜਾਣਾ, ਪਰ ਇਹੀ ਗੱਲ ਹੀ ਜਿਹੜਾ ਮੁੜ ਕੇ ਉਹਨਾਂ ਨੂੰ ਬਿਮਾਰੀਆਂ ਦੇ ਘੋਲਣਾ ਘੁਲਣਾ ਪੈ ਗਿਆ ਤੇ ਜਿਹੜਾ ਕਿਤੇ ਇਸ ਤਰ੍ਹਾਂ ਜੇ ਇੱਕ ਦਿਨ 'ਚ ਸਾਥ ਵੀ ਛੱਡਣਾ ਪੈ ਗਿਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਅੱਜ ਅਟਾਰੀ ਰੋਡ ਦੇ ਲਾਗੇ ਪਿੰਡ ਆ ਪਿੰਡ ਛੱਡਣ ਦੀਆਂ, ਤੇ ਉਸ ਪਰਿਵਾਰ ਦੀਆਂ ਤੁਹਾਨੂੰ ਹਾਲਾਤ ਵੀ ਦਿਖਾਵਾਂਗੇ, ਉਸ ਪਰਿਵਾਰ ਦੇ ਕਿਹੜੇ ਹਾਲਾਤਾਂ ਵਿੱਚ ਰਹਿ ਰਿਹਾ ਸਰਦਾਰ ਮੰਗਲ ਸਿੰਘ ਦਾ ਪਰਿਵਾਰ, ਜਿਹੜਾ ਕਿ ਪਿੰਡ ਛੱਡਣ ਦਾ ਰਹਿਣ ਵਾਲਾ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਜਿਹੜਾ ਫੋਟੋ ਹੱਥ 'ਚ ਫੜੀ ਇਸ ਭੈਣ ਨੇ, ਇਹ ਉਹਨਾਂ ਦੀ ਧਰਮ ਪਤਨੀ ਆ ਤੇ ਮੰਗਲ ਸਿੰਘ ਸਰਦਾਰ 2022 ਵਿੱਚ ਇਸ ਦੁਨੀਆ ਤੋਂ ਚਲੇ ਜਾਂਦਾ ਵਾ। ਇਹ ਬਜ਼ੁਰਗ ਮਾਤਾ ਜਿਨ੍ਹਾਂ ਦੀ ਉਮਰ 80 ਸਾਲ ਦੇ ਕਰੀਬ ਆ, ਇਹ ਮਾਤਾ ਤੇ ਇੱਕ ਘਰ ਵਾਲੀ ਤੇ ਜਵਾਨ ਪੁੱਤ ਜਿਹੜਾ ਹਰਿੰਦਰ ਸਿੰਘ, ਇਸ ਨੂੰ ਛੱਡ ਕੇ ਮੰਗਲ ਸਿੰਘ ਦੁਨੀਆ ਚਲਾ ਗਿਆ। ਉਸ ਤੋਂ ਬਾਅਦ ਘਰ ਦੇ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਹੋ ਗਏ ਨੇ। ਪੁੱਛਾਂਗੇ ਵੀ ਕਿੰਨਾ ਕੁ ਇਲਾਜ ਕਰਾਇਆ, ਕਿਹੜੇ ਕਿਹੜੇ ਮਾੜੇ ਹਾਲਾਤਾਂ ਵਿੱਚੋਂ, ਮਾੜੇ ਸਮੇਂ ਚੋਂ, ਮਾੜੇ ਦੌਰ ਚੋਂ ਤੁਹਾਨੂੰ ਇਸ ਪਰਿਵਾਰ ਨੂੰ ਲੰਘਣਾ ਪਿਆ। ਭੈਣੇ, ਹੋਇਆ ਕੀ ਸੀ ਸਰਦਾਰ ਮੰਗਲ ਸਿੰਘ ਨੂੰ ਤੇ ਕਿਸ ਤਰ੍ਹਾਂ ਇਲਾਜ ਕਰਾਇਆ ਉਹਨਾਂ ਦਾ, ਕਿੱਥੋਂ ਕਿੱਥੋਂ ਪੈਸਾ ਅਰੇਂਜਮੈਂਟ ਕੀਤਾ ਤੇ ਕਿੰਨਾ ਕੁ ਕਰਜ਼ਾ ਚੜ੍ਹ ਗਿਆ ਤੁਹਾਡੇ ਦਾ?
ਕਰਜ਼ਾ ਵੀਰ ਜੀ ਬੜਾ ਚੜ੍ਹਿਆ ਜੀ, ਕਰਜ਼ਾ ਤੇ ਭੈਣ ਹੱਦਾਂ ਤੋਂ ਚੜ੍ਹਿਆ ਵਾ। ਉਹਨਾਂ ਦਾ ਨਾਲੀ ਬਾਥਰੂਮ ਦੀ ਜਿਹੜੀ ਉਹਦੇ 'ਚ ਪੱਥਰੀ ਫਸ ਗਈ ਸੀ, ਚਾਰ ਵਾਰੀ ਫਸੀ, ਚਾਰੇ ਵਾਰੀ ਬਲੈਡਰ ਦਾ ਆਪਰੇਸ਼ਨ ਕੀਤਾ ਚਾਰ ਵਾਰੀ ਡਾਕਟਰਾਂ ਨੇ। ਚਾਰ ਵਾਰੀ ਵੀ ਕਰਨ ਦੇ ਬਾਵਜੂਦ ਨਹੀਂ ਬਚੇ ਵੀ। 8 ਸਾਲ ਉਹ ਬਿਮਾਰੀ ਦੇ ਘੋਲ ਨਾਲ ਘੁਲਦੇ ਰਹੇ ਆ। ਫਿਰ ਜੇ ਬਾਥਰੂਮ ਬੰਦ ਹੋ ਗਿਆ, ਡਾਕਟਰਾਂ ਨੇ ਬਲੈਡਰ ਪਾੜ ਕੇ ਆਪਰੇਸ਼ਨ ਕਰਕੇ ਕੱਢਣਾ, 4-5 ਮਹੀਨੇ ਉਹਨਾਂ ਨੇ ਮੰਜੀ 'ਤੇ ਰਹਿਣਾ। ਫਿਰ ਥੋੜ੍ਹਾ ਬਹੁਤ ਕਰਨ ਲੱਗਦੇ ਸੀ, ਕਹਿੰਦੇ ਭਾਰਾ ਕੰਮ ਨਹੀਂ ਕਰਨਾ ਵੀ, ਫਿਰ ਫਸ ਜਾਣੀ, ਫਿਰ ਕਢਵਾਉਣੀ। ਇੱਦਾਂ ਕੰਮ ਧੰਦਾ ਤਾਂ ਕਰਦੇ ਸੀ, ਪਰ ਇਹੋ ਗੱਲ ਵੀ ਜਿਹੜਾ ਉਹਨਾਂ ਨੂੰ ਬਿਮਾਰੀ 'ਤੇ ਜ਼ਿਆਦਾ ਪੈਸਾ ਲਾਉਣਾ ਪੈ ਗਿਆ।
ਕੀ ਲੱਗਦਾ ਨਹੀਂ ਭੈਣੇ ਕਿਤੇ ਇਸ ਪਰਿਵਾਰ ਨੂੰ ਨਜ਼ਰ ਲੱਗ ਗਈ ਕਿਸੇ ਦੀ? ਕਿੰਨਾ ਕੁ ਹੱਸਦਾ ਵੱਸਦਾ ਪਰਿਵਾਰ ਸੀ ਜਦੋਂ ਵਿਆਹ ਕਿੱਥੇ ਆਏ ਸੀ, ਕਿੰਨੇ ਕੁ ਚਾਅ ਸੀ ਵੀ ਕਿੰਨੀ ਕੁ ਮਿਹਨਤ ਕਰਦੇ ਨੇ ਸਰਦਾਰ ਮੰਗਲ ਸਿੰਘ, ਤੇ ਉਸ ਤੋਂ ਬਾਅਦ ਕਿੰਨੇ ਕੁ ਉਹਨਾਂ ਦੇ ਨਾਲ ਤੁਸੀਂ ਜਿਹੜੇ ਦਿਨ ਬਤੀਤ ਕੀਤੇ ਸੀ ਕਿੰਨੇ ਕੁ ਵਧੀਆ ਸੀ? ਕਦੀ ਸੋਚਿਆ ਸੀ ਵੀ ਇਸ ਤਰ੍ਹਾਂ ਸਰਦਾਰ ਮੰਗਲ ਸਿੰਘ ਇਸ ਛੋਟੀ ਉਮਰੇ ਤੁਹਾਡਾ ਸਾਥ ਛੱਡ ਕੇ ਚੱਲ ਜਾਣਗੇ?
ਬੜਾ ਜ਼ਿਆਦਾ ਮਤਲਬ ਉਹਨਾਂ ਨੂੰ ਹੁੰਦਾ ਸੀ ਕਿ ਮੈਂ 2 ਕੁ ਸਾਲ ਬਹੁਤ ਜ਼ਿਆਦਾ ਉਹਨਾਂ ਨੇ ਇੱਦਾਂ ਕੀਤਾ ਸੀ ਵੀ ਪਰਿਵਾਰ ਦੇ ਨਾਲ ਹੱਸਣਾ ਖੇਡਣਾ ਆਉਣਾ ਜਾਣਾ, ਪਰ ਇਹੀ ਗੱਲ ਹੀ ਜਿਹੜਾ ਮੁੜ ਕੇ ਉਹਨਾਂ ਨੂੰ ਬਿਮਾਰੀਆਂ ਦੇ ਘੋਲਣਾ ਘੁਲਣਾ ਪੈ ਗਿਆ ਅਤੇ ਜਿਹੜਾ ਕਿਤੇ ਇਸ ਤਰ੍ਹਾਂ ਜੇ ਇੱਕ ਦਿਨ 'ਚ ਸਾਥ ਵੀ ਛੱਡਣਾ ਪੈ ਗਿਆ, ਦੁਨੀਆ ਤੋਂ ਵੀ ਜਾਣਾ ਪੈ ਗਿਆ।
ਪੈਸੇ ਦੀ ਗੱਲ ਕਰੀਏ, ਕਿੰਨਾ ਕੁ ਪੈਸੇ ਲੱਗੇ ਨੇ, ਕਿੰਨਾ ਕੁ ਇਲਾਜ ਹੋ ਗਿਆ, ਕਿੱਥੋਂ ਕਿੱਥੋਂ ਪੈਸਿਆਂ ਦਾ ਅਰੇਂਜਮੈਂਟ ਕੀਤਾ ਹੁਣ ਤੱਕ? ਕੀ ਲੱਗਦਾ ਵੀ ਉਹ ਜਿਹੜੇ ਇਲਾਜ ਵਿੱਚ ਵਰਤੇ ਪੈਸੇ ਹਜੇ ਤੱਕ ਕਰਜ਼ਾ ਬਣ ਚੁੱਕਿਆ ਵਾ, ਹਜੇ ਤੁਹਾਡੇ ਤੱਕ ਗਲ ਦੀ ਹੱਡੀ ਤੱਕ ਬਣਿਆ ਵਾ, ਕਿ ਹਜੇ ਵੀ ਤੁਸੀਂ ਉਹ ਜਿਹੜਾ ਕਰਜ਼ਾ ਜਿਹੜਾ ਆਸਤੇ ਆਸਤੇ ਲਾ ਰਹੇ ਹੋ?
ਬਹੁਤ ਜ਼ਿਆਦਾ ਜੀ, ਵਿਆਜੀ ਚੁੱਕ ਚੁੱਕ ਕੇ ਇਲਾਜ ਕਰਾਇਆ, ਵਿਆਜੀ ਚੁੱਕ ਚੁੱਕ ਕੇ ਵੀ ਉਹਨਾਂ ਦਾ ਮੈਂ ਬੜਾ ਇਲਾਜ ਕਰਾਇਆ। ਭਾਂਡਾ ਠੀਕਰ ਵੀ ਵੇਚ ਵੇਚ ਕੇ, ਜਦੋਂ ਲਾਸਟ ਜ਼ਿਆਦਾ ਹੋਸਪਿਟਲ ਨੂੰ ਜਾਣਾ ਹੁੰਦਾ ਸੀ, ਐਕਸਰੇ ਵਗੈਰਾ ਦਾ ਟੈਸਟ ਵਗੈਰਾ ਕਰਾਉਣੇ ਸੀ, ਉਦੋਂ ਵਿਆਜੀ ਫੜ ਲਈਦਾ ਸੀ 10,000 ਰੁਪਈਆ, 10 ਰੁਪਈਆਂ 'ਤੇ, 5 ਰੁਪਈਆਂ 'ਤੇ। ਅਤੇ ਜਦੋਂ ਦਵਾਈ ਲਿਆਉਣੀ ਹੁੰਦੀ ਸੀ, ਕੁਛ ਦਿਹਾੜੀਆਂ ਦੇ ਜੋੜਨੇ, ਕੁਛ ਘਰ ਦਾ ਝੱਟ ਲੰਘਾਉਣਾ, ਕੁਛ ਇੱਦਾਂ ਮਾਂ ਪਿਓ ਨੇ ਦਾਜ ਵਾਧੂ ਦਿੱਤਾ ਸੀ, ਭਾਂਡਾ ਠੀਕਰ ਪਾ ਕੇ ਲੈ ਜਾਣਾ ਛੇਹਰਟੇ ਜਾ ਕੇ ਵੇਚ ਕੇ, ਚਲੋ ਕੁਛ ਉਹ ਪੈਸੇ ਵੱਟਣੇ, ਇੱਕ ਦੋ ਦਿਨ ਦੀ ਦਵਾਈ ਲਿਆ ਦੇਣੀ, ਫਿਰ ਕੁਛ ਨਾ ਕੁਛ ਜੋੜਨਾ, ਫਿਰ ਕੋਈ ਨਾ ਕੋਈ ਚੀਜ਼ ਵੇਚਣੀ, ਫਿਰ ਉਹਨਾਂ ਦੀ ਦਵਾਈ ਲਿਆਉਣੀ ਸ਼ੁਰੂ ਕਰ ਦੇਣੀ ਵੀ ਚਲੋ ਵੇਚ ਕੇ ਲਿਆ ਦਿੰਦੇ ਹਾਂ।
ਕੀ ਲੱਗਦਾ ਨਹੀਂ ਭੈਣ ਕਿਤੇ ਇੰਨੇ ਪੈਸੇ ਇਲਾਜ ਵਿੱਚ ਕਰਾਉਣ ਤੋਂ ਬਾਅਦ ਵੀ ਜਿਹੜੇ ਕਿ ਸਰਦਾਰ ਮੰਗਲ ਸਿੰਘ ਨਹੀਂ ਬਚੇ। ਕਿਤੇ ਮਨ 'ਚ ਉਦਾਸੀ ਹੁੰਦੀ ਹੈ, ਕਿਤੇ ਮਨ 'ਚ ਦੁੱਖ ਹੁੰਦਾ ਵੀ ਸੱਚੇ ਪਾਤਸ਼ਾਹ ਇੰਨਾ ਪੈਸਾ ਲੱਗ ਗਿਆ, ਸਾਡਾ ਕਮ ਸੇ ਕਮ ਸਾਡਾ ਜੀਅ ਤੇ ਘਰ ਦਾ ਮੁਖੀਆ ਤੇ ਬਚਾ ਦਿੰਦਾ, ਆਪਣੇ ਬੱਚਿਆਂ 'ਚ ਆਪਣੇ ਪਰਿਵਾਰ ਵਿੱਚ ਰਹਿੰਦਾ ਕਮ ਸੇ ਕਮ।
ਬੜਾ ਜ਼ਿਆਦਾ ਦੁੱਖ ਹੈ ਜੀ, ਜਿਹਦੇ ਘਰੋਂ ਇੱਕ ਜੀਅ ਵੀ ਚਲ ਜਾਣਾ, ਸਿਰ ਦਾ ਸਾਈਂ ਉੱਠ ਜਾਣਾ, ਇੱਕ ਆਪਣਾ ਪੈਸੇ ਨਾਲ ਵੀ ਕਰਜ਼ੇ ਨਾਲ ਵੀ ਸਿਰ ਭਰ ਜਾਣਾ ਸਾਰਾ। ਬੱਚਾ ਅਣਜਾਣ ਆ ਅਜੇ, ਮਾਤਾ, ਕਿੰਨਾ ਮਨ ਤੇ ਦੁੱਖ ਹੁੰਦਾ ਆ। ਟੈਨਸ਼ਨਾਂ ਦੇ ਨਾਲ ਇਹ ਨਹੀਂ ਪਤਾ ਲੱਗਦਾ ਵੀ ਕੀ ਕਰ ਲੈਣਾ ਵਾ, ਕੀ ਕਰਨਾ ਕੀ ਨਹੀਂ ਕਰਨਾ, ਵੀ ਪਤਾ ਹੀ ਨਹੀਂ ਲੱਗਦਾ, ਕੋਈ ਦਿਮਾਗ ਹੀ ਨਹੀਂ ਕੰਮ ਕਰਦਾ ਵੀ ਕੀ ਮੈਂ ਕਰਾਂ ਤੇ ਕੀ ਨਾ ਕਰਾਂ। ਛੋਟੀ ਜਿਹੀ ਉਮਰ ਦੇ ਵਿੱਚ ਜਵਾਨੀ ਵਾਰੀ ਚ ਇੱਦਾਂ ਹੋ ਜਾਵੇ ਕੋਈ, ਕੁਛ ਨਹੀਂ ਪਤਾ ਲੱਗਦਾ ਵੀ ਕੀ ਹਾਲਾਤ ਮਾੜੇ ਰੱਬ ਨੇ ਸਾਡੇ ਕਰਤੇ, ਕਿਹੜੇ ਮਾੜੇ ਕਰਮ ਲਿਖਾ ਕੇ ਆਏ ਸਾਂ।
ਬੇਟੇ ਨੂੰ ਕਿੰਨੀ ਕੁ ਯਾਦ ਆਉਂਦੀ ਆ? ਬੇਟਾ ਕਿੰਨਾ ਕੁ ਯਾਦ ਕਰਦਾ ਆਪਣੇ ਪਾਪਾ ਨੂੰ? ਕਈ ਤੁਹਾਨੂੰ ਸਵਾਲ ਕਰਦਾ ਬੇਟਾ ਵੀ ਪਾਪਾ, ਮੰਮਾ ਸਾਡੇ ਪਾਪਾ ਕਿੱਥੇ ਚਲੇ ਗਏ ਨੇ? ਹਜੇ ਤੇ ਜ਼ਿੰਦਗੀ 'ਚ ਬਹੁਤ ਇਹਨਾਂ ਨਾਲ ਹੱਸਣਾ ਖੇਡਣਾ ਸੀ, ਉਹਨਾਂ ਨਾਲ ਸਮਾਂ ਬਤੀਤ ਕਰਨਾ ਸੀ। ਕਿੰਨਾ ਕੁ ਯਾਦ ਕਰਦਾ ਉਹ ਲਮਹੇ ਨੂੰ, ਖਾਸ ਕਰਕੇ ਜਦੋਂ ਬੱਚੇ ਸਕੂਲ ਜਾਂਦੇ ਨੇ, ਉਹਨਾਂ ਦੇ ਪਿਤਾ ਉਹਨਾਂ ਦੇ ਪਿੱਛੇ ਆਉਂਦੇ ਨੇ, ਜਦੋਂ ਪੇਰੈਂਟਸ ਮੀਟਿੰਗ ਹੁੰਦੀ ਆ, ਉਦੋਂ ਕਿੰਨਾ ਕੁ ਇਹ ਗੱਲ ਮਹਿਸੂਸ ਕਰਦਾ ਕਿ ਅੱਜ ਮੇਰਾ ਸ਼ਾਇਦ ਪਿਤਾ ਹੁੰਦਾ ਤਾਂ ਵੀ ਸ਼ਾਇਦ ਮੇਰੇ ਸਕੂਲੇ ਮੇਰੇ ਨਾਲ ਉੱਥੇ ਹੁੰਦਾ?
ਜਿੱਦਣ ਇਹਦੀ ਪ੍ਰੈਸ ਮੀਟਿੰਗ ਹੁੰਦੀ ਆ, ਉੱਦਣ ਇਹਨੇ ਰੋ ਕੇ ਜਾਣਾ ਵਾ ਕਿ ਅੱਜ ਮੇਰੇ ਪਾਪਾ ਨਹੀਂ ਹੈਗੇ, ਵੀ ਮੇਰੇ ਪਾਪਾ ਹੁੰਦੇ ਤੇ ਉਹ ਜਾਂਦੇ ਸਕੂਲ। ਮੰਮਾ ਤੂੰ ਆਏਂਗੀ ਸਕੂਲ? ਮੈਂ ਨਾ ਪੁੱਤ ਟਾਈਮ ਲੱਗੂ ਤੇ ਮੈਂ ਜ਼ਰੂਰ ਆਉਂਗੀ, ਨਾ ਲੱਗਾ ਤੇ ਮੈਂ ਕੀ ਕਰ ਸਕਦੀ ਹਾਂ। ਫਿਰ ਇਹਨੇ ਉਹ ਦਿਨ ਰੋ ਕੇ ਜਾਣਾ ਵਾ ਜਿੱਦਣ ਇਹਦੀ ਮੀਟਿੰਗ ਹੁੰਦੀ ਆ। ਫਿਰ ਜਦੋਂ ਇਹਦੇ ਪੇਪਰ ਆਉਂਦੇ ਉਦੋਂ ਰੋਂਦਾ ਆ। ਜਦੋਂ ਜਾਂ ਮੈਡਮਾਂ ਕਹਿੰਦੀ ਆ ਤੂੰ ਚੱਪਲ ਜਾਂ ਬੂਟ ਜਾਂ ਕੁਛ ਪਾ ਕੇ ਆ, ਫਿਰ ਰੋਂਦਾ ਵਾ ਕਿ ਮੇਰੇ ਬਾਪ ਹੁੰਦੇ ਤੇ ਮੈਨੂੰ ਘਰੇ ਕਿੰਨਾ ਕੁ ਸੁੱਖ ਐਸ਼ ਕਰਾਉਂਦੇ ਮੇਰੀ।
ਤੇ ਭੈਣੇ, ਫਿਰ ਉਹਨਾਂ ਦੇ ਜਾਣ ਤੋਂ ਬਾਅਦ ਘਰ ਕਿਸ ਤਰ੍ਹਾਂ ਚਲਾਉਂਦੇ ਹੋ? ਘਰ ਦਾ ਤੁਸੀਂ ਮੇਨ ਮੁਖੀਆ ਬਣ ਗਏ ਹੋ, ਘਰ ਦੇ ਮੋਢੀ ਬਣ ਗਏ ਹੋ, ਕਿਉਂਕਿ ਜਿੱਥੇ ਪਤੀ ਨੇ ਘਰ 'ਚ ਪੂਰੀ ਮੁਣੀ ਕਹਿੰਦੇ ਬੰਦੇ ਜਾਂ ਨਾਲ ਹੀ ਘਰ ਚੱਲਦੇ, ਨਾ ਕਿ ਜਨਾਨੀਆਂ ਦੇ ਨਾਲ। ਉਹਨਾਂ ਦੇ ਜਾਣ ਤੋਂ ਬਾਅਦ ਕਿਸ ਤਰ੍ਹਾਂ ਫਿਰ ਤੁਸੀਂ ਘਰ ਸਾਰਾ ਮੇਨਟੇਨ ਕਰਦੇ ਹੋ? ਘਰ ਦਾ ਰਾਸ਼ਨ ਪਾਣੀ ਵੀ ਚਲਾਉਣਾ, ਘਰ ਦਾ ਕੰਮ ਵੀ ਕਰਨਾ ਤੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਵੀ ਆ, ਮਾਤਾ ਬਜ਼ੁਰਗ ਆ, ਉਹਨਾਂ ਦਾ ਖਰਚਾ ਕਿਸ ਤਰ੍ਹਾਂ ਸਾਰਾ ਚਲਾਉਂਦੇ ਹੋ ਤੁਸੀਂ?
ਖਰਚਾ ਵੀਰ ਜੀ ਮੈਂ ਕੀ ਚਲਾਉਣਾ ਵਾ, ਕੁਛ ਨਹੀਂ। ਇਹਨਾਂ ਨੇ ਜਦੋਂ ਘਰ ਖਰਚਾ ਨਹੀਂ ਹੁੰਦਾ ਉਦੋਂ ਆਂਢੀ ਗੁਆਂਢੀ ਚੀਜ਼ ਫੜ ਲਈਦੀ ਆ ਵੀ ਦੇ ਦਿਓ ਵੀ ਸਾਡੇ ਘਰ ਕੁਛ ਹੈ ਨਹੀਂ ਆ। ਜਦੋਂ ਮਤਲਬ ਪੈਨਸ਼ਨ ਆਉਂਦੀ ਆ ਮੰਮੀ ਦੀ ਮੇਰੀ ਦੀ, ਉਦੋਂ ਥੋੜ੍ਹਾ ਥੋੜ੍ਹਾ ਸੌਦਾ ਲੈ ਆਈਦਾ ਵਾ, ਕੋਈ ਬੱਚੇ ਜੋਗੇ ਰੱਖ ਲਈਦੇ ਵੀ ਬੱਚਾ ਕੁਛ ਮੰਗੂ, ਕਿਤਾਬ ਮੰਗੂਗਾ, ਕੋਈ ਪਿਲਸਣ ਮੰਗੂਗਾ, 100-200 ਰੁਪਈਏ ਇੱਦਾਂ ਇਹਦੇ ਵਾਸਤੇ ਰੱਖ ਛੱਡੀਦਾ ਵਾ। ਬੱਚੇ ਨੂੰ ਸਕੂਲ ਜਾਣ ਨੂੰ ਅਸੀਂ ਕੋਈ ਪੈਸਾ ਨਹੀਂ ਦਿੰਦੇ, ਬੱਚੇ ਨੂੰ ਕੁਛ ਨਹੀਂ ਅਸੀਂ
ਲੱਗਦਾ ਵੀ ਇੱਕ ਪਤੀ ਦੇ ਜਾਣ ਤੋਂ ਬਾਅਦ ਇੱਕ ਪਰਿਵਾਰ ਦਾ ਜਿਹੜਾ ਮੁਖੀਆ ਸੀ ਮੇਨ ਜਿਹੜਾ, ਉਸ ਤੋਂ ਜਾਣ ਤੋਂ ਬਾਅਦ ਘਰ ਸਾਰਾ ਖੀਰੂ ਖੀਰੂ ਹੋ ਗਿਆ ਵਾ, ਕਿਉਂਕਿ ਘਰ ਵਿੱਚ ਹੈਗਾ ਸੀ, ਤੁਹਾਡੇ ਅੱਖਾਂ ਸਾਹਮਣੇ ਸੀ, ਬੜਾ ਭਰਮ ਹੁੰਦਾ ਅਗਲੇ ਨੂੰ ਵੀ ਯਾਰ ਅਗਲੇ ਦਾ ਘਰ ਪਤਾ ਹੈਗਾ ਜਿੱਦਾਂ ਵੀ ਆ, ਪਰ ਉਹਨਾਂ ਦੇ ਜਾਣ ਤੋਂ ਬਾਅਦ ਘਰ ਕਿਤੇ ਇਕੱਲਾ ਖਾਲੀ ਖਾਣ ਨੂੰ ਲੱਗਦਾ, ਘਰ ਕਿੰਨਾ ਕੁ ਖਾਣ ਨੂੰ ਪੈਂਦਾ ਇਹ ਚੀਜ਼ ਨੂੰ ਲੈ ਕੇ?
ਬੜਾ ਜ਼ਿਆਦਾ, ਬੜਾ ਜ਼ਿਆਦਾ ਵੀਰ ਜੀ, ਬੜਾ ਜ਼ਿਆਦਾ ਪੈਂਦਾ ਵਾ। ਤੁਹਾਨੂੰ ਪਤਾ ਸਿਰ ਦਾ ਸਾਈਂ ਜਦੋਂ ਗਿਆ ਹੋਵੇ, ਉਦੋਂ ਰਾਤ ਪੈ ਜੇ ਕਿੱਡੀ ਜਨਾਨੀ ਦੇ ਘਰ 'ਚ ਖਾਲੀ ਖਾਲੀ, ਮਾਤਾ ਉਹ ਰੋ ਰੋ ਕੇ ਵਿਰੜੇ ਕਰ ਕਰਕੇ ਬੁਰਾ ਹਾਲ। ਬੱਚਾ ਜਦੋਂ ਸ਼ਾਮ ਨੂੰ ਪੈਂਦੀਆਂ ਵਾ, ਉਦੋਂ ਯਾਦ ਕਰਦਾ, ਮੇਰਾ ਮੰਮੀ ਪਾਪਾ ਇਹ ਵੇਲੇ ਆਉਂਦੇ ਹੁੰਦੇ ਸੀ ਨਾ, ਇਸ ਵੇਲੇ ਮੰਮਾ ਆਹ ਚੀਜ਼ ਲਿਆਉਂਦੇ ਸੀ ਨਾ, ਇੱਦਾਂ ਕਰਕੇ ਫਿਰ ਜਦੋਂ ਮਨ ਦੁਖਾਉਂਦਾ ਵਾ, ਫਿਰ ਚੁੱਪ ਕਰਕੇ ਬਹਿ ਜਾਈਦਾ ਵੀ ਕੀ ਕਰਨਾ, ਮਨ ਦੁਖੀ ਹੁੰਦਾ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਇਹ ਅਸੀਂ ਗੱਲਬਾਤ ਕੀਤੀ ਸਰਦਾਰ ਮੰਗਲ ਸਿੰਘ ਦੇ ਪਰਿਵਾਰ ਦੇ ਨਾਲ। ਤੁਸੀਂ ਦੇਖ ਸਕਦੇ ਹੋ ਫੋਟੋ ਵਿੱਚ ਕਿਸ ਤਰ੍ਹਾਂ ਅੱਜ ਵੀ ਉਹਨਾਂ ਨੂੰ ਯਾਦ ਕਰਕੇ ਇਹ ਪਰਿਵਾਰ ਦੀਆਂ ਅੱਖਾਂ ਨਰਮ ਹੋ ਜਾਂਦੀਆਂ ਨੇ। ਹੁਣ ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਇਸ ਪਰਿਵਾਰ ਦੀ ਜਿੰਨੀ ਕੁ ਤਿਰਫੁਲ ਕੋਈ ਸੇਵਾ ਕਰ ਸਕਦਾ, ਜ਼ਰੂਰ ਅੱਗੇ ਆ ਕੇ ਸੇਵਾ ਕਰਿਓ। ਮੋਬਾਈਲ ਨੰਬਰ ਅਸੀਂ ਤੁਹਾਨੂੰ ਸਾਂਝਾ ਕਰ ਦਿੰਦੇ ਹਾਂ, 7837812726। ਇੱਕ ਵਾਰੀ ਫਿਰ ਨੰਬਰ ਰਿਪੀਟ ਕਰਦੇ ਹਾਂ, 7837812726। ਇਹ ਮੋਬਾਈਲ ਨੰਬਰ ਉਹਨਾਂ ਦੇ ਬੇਟੇ ਹਰਿੰਦਰ ਕੋਲ ਹੁੰਦਾ। ਜੋ ਵੀ ਕੋਈ ਤਿਰਫੁਲ ਸੇਵਾ ਕਰ ਸਕਦਾ, ਇਸ ਪਰਿਵਾਰ ਨਾਲ ਜ਼ਰੂਰ ਰਾਬਤਾ ਕਰਿਓ, ਕਿਉਂਕਿ ਤੁਹਾਡੇ ਸਾਥ ਦੀ ਲੋੜ ਹੈ, ਤੁਹਾਡੇ ਮਦਦ ਦੀ ਲੋੜ ਆ। ਤੁਹਾਡੇ ਸਾਥ ਤੋਂ ਬਿਨਾਂ ਇਸ ਪਰਿਵਾਰ ਦੇ ਹਾਲਾਤ ਜਿਹੜੇ ਵਧੀਆ ਨਹੀਂ ਹੋਣੇ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਜੀਤ ਸਿੰਘ ਗਰੇਵਾਲ, ਅੰਮ੍ਰਿਤਸਰ ਤੋਂ।